ਇਹ ਜਿਹੜੀ ਪ੍ਰੈਸ ਕਾਨਫਰੰਸ ਹੈ, ਉਹ ਸੱਦਣ ਦਾ ਮੇਨ ਮਕਸਦ ਜਿਹੜਾ ਪਿਛਲੇ ਦਿਨਾਂ ਤੋਂ ਕੁਝ Fake ਵੀਡੀਓ ਮੁੱਖ ਮੰਤਰੀ ਸਾਹਿਬ ਦੀਆਂ ਸੋਸ਼ਲ ਮੀਡੀਆ ਦੇ ਉੱਤੇ ਪਾਈਆਂ ਜਾ ਰਹੀਆਂ ਨੇ। ਉਸ ਵਿਅਕਤੀ ਦੇ ਵੱਲੋਂ ਜਿਹੜਾ ਕੈਨੇਡਾ ਦੇ ਵਿੱਚ ਰਹਿੰਦਾ, ਉਹਦੇ ਉੱਤੇ ਫਰਾਡ ਦੇ ਪਹਿਲਾਂ ਵੀ ਕਈ ਕਿਸਮ ਦੇ ਇਲਜ਼ਾਮ ਨੇ। ਤੁਹਾਨੂੰ ਯਾਦ ਹੋਵੇ ਤਾਂ ਇੱਕ ਕੇਂਦਰੀ ਮੰਤਰੀ ਦੇ ਉੱਤੇ ਵੀ ਉਹਨੇ ਕੁਝ ਸਮਾਂ ਪਹਿਲਾਂ ਇਸ ਤਰ੍ਹਾਂ ਦੀ ਵੀਡੀਓਜ਼ ਵਗੈਰਾ ਜਿਹੜੀਆਂ ਪਾਈਆਂ ਸੀ। ਉਸ ਤੋਂ ਬਾਅਦ ਉਹਦਾ ਕੀ ਨਿਕਲਿਆ, ਸਭ ਦੇ ਸਾਹਮਣੇ ਹੈ। ਮੋਹਾਲੀ ਦੀ ਅਦਾਲਤ ਨੇ ਇਹਦੇ ਉੱਤੇ ਇਹ ਕਿਹਾ ਕਿ ਇਹ ਫੇਕ ਨੇ। ਮੈਂ ਤਾਂ ਉਹ ਫੇਕ ਲਫ਼ਜ਼ ਜਿਹੜਾ ਉਹ ਵਰਤ ਰਿਹਾ ਕਿ ਇਹ ਫੇਕ ਵੀਡੀਓਜ਼ ਨੇ ਔਰ ਮਾਨਯੋਗ ਅਦਾਲਤ ਨੇ ਜਿਹੜਾ ਫੈਸਲਾ ਦਿੱਤਾ, ਉਹਦੀ ਕਾਪੀ ਤੁਹਾਡੇ ਕੋਲੇ ਪਹੁੰਚ ਗਈ ਹੋਣੀ ਹੈ ਜਾਂ ਦੇ ਦਿੱਤੀ ਜਾਂਦੀ ਹੈ, ਜਿਹਦੇ ਵਿੱਚ ਉਹਨਾਂ ਨੇ 24 ਘੰਟਿਆਂ ਦੇ ਵਿੱਚ ਇਹ ਸਾਰੀਆਂ ਵੀਡੀਓਜ਼ ਹਟਾਉਣ ਦੇ ਹੁਕਮ ਦਿੱਤੇ ਨੇ। ਮਾਨਯੋਗ ਅਦਾਲਤ ਨੇ ਇਹਦੇ ਵਿੱਚ ਇਹ ਵੀ ਗੱਲ ਆਖੀ ਹੈ ਕਿ ਇਹ ਸਰਚ ਦੇ ਵਿੱਚ ਵੀ ਵੀਡੀਓਜ਼ ਨਾ ਆਉਣ, ਭਾਵ ਕਿ ਗੂਗਲ ਨੂੰ ਵੀ ਆਦੇਸ਼ ਜਾਰੀ ਕੀਤੇ ਨੇ ਮੋਹਾਲੀ ਦੀ ਅਦਾਲਤ ਨੇ ਕਿ ਜੇ ਇਹ ਸਰਚ ਦੇ ਵਿੱਚ ਆਉਂਦੀਆਂ ਨੇ ਜਾਂ ਰਿਮੂਵ ਨਹੀਂ ਕੀਤੀਆਂ ਜਾਂਦੀਆਂ ਤਾਂ ਉਹਨਾਂ ਦੇ ਉੱਤੇ ਲੀਗਲ ਐਕਸ਼ਨ ਅਦਾਲਤ ਲਊਗੀ। ਇਹ ਅਦਾਲਤ ਦੀ ਨਿਗਾਹ ਦੇ ਵਿੱਚ ਹੈ ਇਹ ਮਾਮਲਾ। ਜਦੋਂ ਜਿਹੜੀਆਂ ਕੁਝ ਧਿਰਾਂ ਨੇ ਉਹਨਾਂ ਦੇ ਕੋਲੇ ਜਵਾਬ ਨਹੀਂ ਹੁੰਦਾ, ਉਹ ਕਿਸੇ ਤਰੀਕੇ ਨਾਲ ਅਟੈਕ ਨਹੀਂ ਕਰ ਸਕਦੇ, ਤੇ ਫਿਰ ਉਹ ਕਰੈਕਟਰ ਅਸੈਸੀਨੇਸ਼ਨ ਵਾਲੇ ਪਾਸੇ ਨੂੰ ਤੁਰ ਪੈਂਦੇ ਨੇ, ਕਿਉਂਕਿ ਇਹ ਨਹੀਂ ਹੈ ਕਿ ਕਿਸੇ ਇੱਕ ਵਿਅਕਤੀ ਦੇ ਵੱਲੋਂ ਇਹ ਵੀਡੀਓਜ਼ ਪਾ ਦਿੱਤੀਆਂ ਗਈਆਂ। ਉਹਦੇ ਪਿੱਛੇ ਵੇਖਣ ਵਾਲੀ ਜਿਹੜੀ ਗੱਲ ਇਹ ਆ ਕਿ ਉਹਦੇ ਪਿੱਛੇ ਕੁਝ ਧਿਰਾਂ ਨੇ, ਕੁਝ ਲੁਕਵੀਆਂ ਨੇ ਤੇ ਕੁਝ ਜਿਹੜੀਆਂ ਉਹ ਜ਼ਾਹਰ ਹੋ ਗਈਆਂ। ਪਹਿਲਾਂ ਤਾਂ ਮੈਂ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਅਸ਼ਵਨੀ ਸ਼ਰਮਾ ਜੀ, ਉਹ ਅੱਜ ਸਵੇਰੇ ਇਹ ਸਵਾਲ ਉਠਾ ਰਹੇ ਆ ਕਿ ਇਸ ਮਾਮਲੇ ਦੇ ਉੱਤੇ ਮੁੱਖ ਮੰਤਰੀ ਸਾਹਿਬ ਬੋਲੇ ਕਿਉਂ ਨਹੀਂ, ਉਹਨਾਂ ਨੇ ਕੋਈ ਪ੍ਰੈਸ ਕਾਨਫਰੰਸ ਕਿਉਂ ਨਹੀਂ ਕੀਤੀ। ਮੈਂ ਸ਼ਰਮਾ ਜੀ ਨੂੰ ਇਹ ਦੱਸਣਾ ਚਾਹੁੰਦਾ ਕਿ ਅਦਾਲਤ ਦਾ ਜਿਹੜਾ ਫੈਸਲਾ ਉਹ ਕੱਲ੍ਹ ਦਾ ਹੈ, ਇੱਕ ਦਿਨ ਪਹਿਲਾਂ ਦਾ, ਔਰ ਉਹ ਅਗਲੇ ਦਿਨ ਜਿਹੜਾ ਅਜੇ ਵੀ ਸਵਾਲ ਖੜੇ ਕਰ ਰਹੇ ਆ। ਕੀ ਇਹ ਸਵਾਲ ਜਿਹੜੇ ਆ ਉਹ ਅਦਾਲਤ ਦੇ ਉੱਤੇ ਨਹੀਂ, ਜਿਨ੍ਹਾਂ ਨੇ ਇਹ ਕਹਿ ਦਿੱਤਾ ਕਿ ਇਹ ਫੇਕ ਨੇ ਤੇ ਇਹ 24 ਘੰਟੇ ਦੇ ਵਿੱਚ ਜਿਹੜੀਆਂ ਉਹ ਉਠਾਈਆਂ ਜਾਣ, ਉੱਥੋਂ ਜਿਹੜੀਆਂ ਰਿਮੂਵ ਕੀਤੀਆਂ ਜਾਣ, ਡਿਲੀਟ ਕੀਤੀਆਂ ਜਾਣ। ਸਵਾਲ ਇਹ ਆ ਕਿ ਹੁਣ ਤੱਕ ਸੱਤਾ ਹੰਢਾਉਂਦੀਆਂ ਰਹੀਆਂ ਸਿਆਸੀ ਪਾਰਟੀਆਂ ਉਹਨਾਂ ਨੂੰ ਤਕਲੀਫ ਇਸ ਗੱਲ ਦੀ ਹੈ ਕਿ ਪੰਜਾਬ ਦੇ ਵਿੱਚ ਇੱਕ ਆਮ ਘਰ ਦਾ ਵਿਅਕਤੀ, ਇੱਕ ਮਾਸਟਰ ਦਾ ਮੁੰਡਾ, ਉਹ ਮੁੱਖ ਮੰਤਰੀ ਦੇ ਅਹੁਦੇ ਤੱਕ ਪਹੁੰਚ ਕਿਉਂ ਗਿਆ? ਤੇ ਉਹਦੇ ਵਾਸਤੇ ਨਾ ਉਹਦੇ ਉੱਤੇ ਕਿਸੇ ਕਿਸਮ ਦੇ ਕੋਈ ਇਲਜ਼ਾਮ ਨੇ, ਨਾ ਉਹਨੂੰ ਕਿਸੇ ਮਾਮਲੇ ਦੇ ਵਿੱਚ ਇਹ ਫਸਾ ਸਕੇ ਨੇ, ਤੇ ਹੁਣ ਕਰੈਕਟਰ ਅਸੈਸੀਨੇਸ਼ਨ ਕਰਨ ਵਾਲੇ ਪਾਸੇ ਤੁਰੇ ਹੋਏ ਨੇ। ਮੈਂ ਕੁਝ ਅਕਾਊਂਟ ਤੁਹਾਡੇ ਨਾਲ ਜਿਹੜੇ ਉਹ ਤੁਹਾਨੂੰ ਦਿਖਾਉਣੇ ਚਾਹੁੰਦਾ ਕਿ ਉਹਨਾਂ ਅਕਾਊਂਟਸ ਦੇ ਅੱਗੇ ਉਹ ਜਾ ਕੇ ਕਿਹਦੇ ਨਾਲ ਜਿਹੜਾ ਉਹ ਜੁੜਦੇ ਨੇ। ਇੱਕ ਆਤਮ ਨਿਰਭਰ ਭਾਰਤ ਹੈ, ਇਹ ਅਕਾਊਂਟ ਹੈ। ਇਹਦੇ ਜਿਹੜੇ ਨਾਲ ਜੁੜੇ ਹੋਏ ਲੋਕ ਨੇ, ਉਹ ਇਸ ਵੀਡੀਓਜ਼ ਨੂੰ ਸ਼ੇਅਰ ਕਰ ਰਹੇ ਨੇ। ਅਨੁਪਮ ਮਿਸ਼ਰਾ ਹੈ, ਇਸੇ ਦੇ ਨਾਲ ਹੀ ਉਹ ਜਿਹੜਾ ਜੁੜਿਆ ਹੋਇਆ, ਔਰ ਉਹ ਜਿਹੜੇ ਲੋਕ ਉਹਨੂੰ ਫੋਲੋ ਕਰਦੇ ਨੇ, ਇਹ ਉਹਦਾ ਅਕਾਊਂਟ ਹੈ, ਉਹ ਇਸ ਵੀਡੀਓਜ਼ ਨੂੰ ਅੱਗੇ ਜਿਹੜਾ ਉਹ ਸ਼ੇਅਰ ਕਰ ਰਿਹਾ। ਡਿਪਲੋਮੈਟਿਕ ਟਾਕ ਹੈ, ਉਹਨੂੰ ਕੌਣ-ਕੌਣ ਅੱਗੇ ਫੋਲੋ ਕਰਦੇ ਨੇ, ਉਹ ਭਾਜਪਾ, ਇਹ ਸਾਰੇ ਭਾਜਪਾ ਦੇ ਨਾਲ ਜੁੜੇ ਹੋਏ ਲੋਕ ਨੇ। ਉਹਨਾਂ ਦਾ ਜਿਹੜਾ ਵਿੰਗ ਹੈ, ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਰੋਜ਼ ਇਹੀ ਕੁਝ ਕਰਦੇ ਨੇ, ਇਹ ਸਾਰੇ ਅਕਾਊਂਟ ਉਹਨਾਂ ਦੇ ਨਾਲ ਜੁੜੇ ਹੋਏ ਨੇ। ਇੰਡੀਐਕਸ ਇੱਕ ਅਕਾਊਂਟ ਹੈ, ਇਹ ਤੁਸੀਂ ਦੇਖ ਸਕਦੇ ਹੋ ਕਿ ਕੌਣ ਇਹਨੂੰ ਫੋਲੋ ਕਰਦੇ ਨੇ ਤੇ ਕਿਹਦਾ ਇਹ ਅਕਾਊਂਟ ਹੈ। ਇਹ ਸਾਰੀ ਦੀ ਸਾਰੀ ਜਿਹੜੀ ਜਾਣਕਾਰੀ ਹੈ, ਉਹ ਅਸੀਂ ਸੋਸ਼ਲ ਮੀਡੀਆ ਦੇ ਰਾਹੀਂ ਜਿਹੜੀ ਉਹ ਕੱਢੀ ਹੈ। ਰਮਨ ਮਲਕ ਹੈ, ਬਰੈਕਟ ਦੇ ਵਿੱਚ ਉਹ ਲਿਖਦਾ "ਮੋਦੀ ਕਾ ਪਰਿਵਾਰ"। ਇਹ ਉਹ ਇਹਨਾਂ ਵੀਡੀਓਜ਼ ਨੂੰ ਸ਼ੇਅਰ ਕਰਕੇ ਕੁਐਸਚਨ ਜਿਹੜੇ ਉਹ ਉਠਾਉਣ ਦੀ ਕੋਸ਼ਿਸ਼ ਕਰ ਰਿਹਾ। ਕੁਐਸਚਨ ਕਿਸ ਚੀਜ਼ ਦੇ? ਕਿ ਕਰੈਕਟਰ ਅਸੈਸੀਨੇਸ਼ਨ ਮੁੱਖ ਮੰਤਰੀ ਸਾਹਿਬ ਦੀ ਕਿਵੇਂ ਕੀਤੀ ਜਾਵੇ। ਇੱਕ ਅਕਾਊਂਟ ਹੈ ਲੈਫਟਿਸਟ ਆਰ ਟੈਰਰਿਸਟ, ਇਹ ਵੀ ਜਿਹੜਾ ਇਹਨਾਂ ਦੇ ਨਾਲ ਹੀ ਜੁੜੇ ਹੋਏ ਅਕਾਊਂਟ ਨੇ। ਬਹੁਤ ਸਾਰੇ ਨੇ ਮੇਰੇ ਕੋਲ, ਤਕਰੀਬਨ ਡੇਢ ਦਰਜਨ ਤੋਂ ਉੱਪਰ ਅਕਾਊਂਟ ਜਿਹੜੇ ਅਸੀਂ ਲੱਭੇ ਨੇ। ਸਵਾਲ ਇਹ ਹੈ ਕਿ ਜਦੋਂ ਅਦਾਲਤ ਨੇ ਹੁਣ ਇਹ ਕਹਿ ਦਿੱਤਾ ਕਿ ਇਹ ਫੇਕ ਵੀਡੀਓਜ਼ ਨੇ, ਫਰਜ਼ੀ ਤਿਆਰ ਕੀਤੀਆਂ ਗਈਆਂ ਨੇ, ਇਸੇ ਕਰਕੇ ਅਦਾਲਤ ਨੇ ਇਹਨਾਂ ਨੂੰ ਹਟਾਉਣ ਦੇ ਹੁਕਮ ਦਿੱਤੇ ਨੇ, ਉਹ ਵੀ 24 ਘੰਟਿਆਂ ਦੇ ਵਿੱਚ। ਤੇ ਇੱਥੋਂ ਤੱਕ ਇਹ ਸਖਤ ਹੁਕਮ ਨੇ ਕਿ ਇਹ ਕਿਸੇ ਸਰਚ ਦੇ ਵਿੱਚ ਵੀ ਨਹੀਂ ਆਉਣਾ ਚਾਹੀਦਾ। ਤੁਸੀਂ ਸਿਆਸਤ ਕਰੋ, ਕਿਸੇ ਵੀ ਪੱਧਰ ਦੀ ਕਰੋ, ਤੁਸੀਂ ਸਵਾਲ ਪੁੱਛੋ, ਔਰ ਸਿਆਸਤ ਦੇ ਵਿੱਚ ਮੁੱਖ ਮੰਤਰੀ ਸਾਹਿਬ ਦੇ ਕੀਤੇ ਗਏ ਕੰਮ, ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਕੀਤੇ ਗਏ ਕੰਮਾਂ ਦੇ ਉੱਤੇ ਤੁਸੀਂ ਸਵਾਲ ਕਰੋ, ਪਰ ਤੁਸੀਂ ਜਦੋਂ ਕਰੈਕਟਰ ਅਸੈਸੀਨੇਸ਼ਨ ਤੱਕ ਕਿਸੇ ਵਿਅਕਤੀ ਦੇ ਉੱਤੇ, ਉਹ ਵੀ ਜਿਹੜਾ ਮੁੱਖ ਮੰਤਰੀ ਵਰਗੇ ਇੱਕ ਉੱਚ ਅਹੁਦੇ ਦੇ ਉੱਤੇ ਬੈਠਾ।